ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਸੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਸੋਲ੍ਹਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਕਰਮੇ ਨੇ ਆ ਕੇ ਘਰ ਦਾ ਤਾਲਾ ਖੋਲ੍ਹਿਆ ਤਾਂ ਉਹ ਪੁਲਿਸ ਵਾਲੇ ਵੀ ਘਰ ਦੀ ਤਲਾਸ਼ੀ ਲੈਣ ਲਈ ਘਰ ਦੇ ਅੰਦਰ ਆ ਗਏ। ਉਹਨਾਂ ਨੇ ਕਰਮੇ ਤੇ ਜੀਤ ਦੇ ਸਾਰੇ ਸਮਾਨ ਦੀ ਤਲਾਸ਼ੀ ਲਈ, ਪਰ ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ ਸਿਵਾਏ ਜੀਤ ਦੀ ਲਿਖੀ ਇੱਕ ਡਾਇਰੀ ਦੇ, ਜਿਸ 'ਤੇ ਉਸਨੇ ਕਾਫੀ ਜਣਿਆਂ ਦੇ ਨਾਮ, ਫੋਨ ਨੰਬਰ ਤੇ ਪਤੇ ਵਗੈਰਾ ਲਿਖੇ ਹੋਏ ਸਨ। ਉਸ ਦੇ ਪਿਛਲੇ ਪਾਸੇ ਤੇ ਹਰ ਮਹੀਨੇ ਦਾ ਕੋਈ ਹਿਸਾਬ ਕਿਤਾਬ ਵੀ ਲਿਖਿਆ ਹੋਇਆ ਸੀ। ਪੁਲਿਸ ਵਾਲੇ ਜੀਤ ਦਾ ਸਾਰਾ ਸਮਾਨ ਤੇ ਉਹ ਡਾਇਰੀ ਆਪਣੇ ਨਾਲ ਲੈ ਕੇ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਜਦ ਕਰਮੇ ਨੇ ਆਪਣਾ ਅਲਮਾਰੀ ਵਾਲਾ ਸਮਾਨ ਦੇਖਿਆ ਤਾਂ ਉੱਥੇ ਉਸਦਾ ਪੈਸਿਆਂ ਵਾਲਾ ਛੋਟਾ ਜਿਹਾ ਲੋਕਰ ਤੇ ਕੁਝ ਜ਼ਰੂਰੀ ਕਾਗਜ਼ ਨਹੀਂ ਸਨ। ਕਰਮੇ ਨੇ ਫਿਰ ਫਟਾਫਟ ਹੜਬੜੀ 'ਚ ਉਹਨਾਂ ਨੇ ਇੱਧਰ ਉੱਧਰ ਲੱਭਣਾ ਸ਼ੁਰੂ ਕਰ ਦਿੱਤਾ। ਉਸ ਨੂੰ ਇੰਜ ਕਰਦਾ ਹੋਇਆ ਦੇਖ ਕੇ ਬਲਦੇਵ ਕਹਿਣ ਲੱਗਾ, ਕੀ ਲੱਭਦਾ ਆ ਕਰਮਿਆ, ਤੇਰਾ ਸਾਰਾ ਕੁਝ ਤਾਂ ਹੈ ਨਾ? ਕਰਮਾ, ਨਹੀਂ ਤਾਇਆ ਜੀ, ਮੇਰਾ ਪੈਸਿਆਂ ਵਾਲਾ ਲੋਕਰ ਤੇ ਉਹ ਕੁਝ ਜ਼ਰੂਰੀ ਕਾਗਜ਼ ਨਹੀਂ ਮਿਲ ਰਹੇ। ਬਲਦੇਵ, ਪੁੱਤ ਧਿਆਨ ਨਾਲ ਦੇਖ, ਇੱਥੇ ਹੀ ਹੋਣਾ ਆ, ਉਸਨੇ ਜਾਣਾ ਕਿੱਥੇ ਆ, ਇੱਧਰ ਉੱਧਰ ਹੀ ਤੂੰ ਕਿਤੇ ਰੱਖਿਆ ਹੋਵੇਗਾ। ਪਰ ਫੇਰ ਜਦ ਕਰਮੇ ਦੇ ਕਾਫੀ ਦੇਰ ਇੱਧਰ ਉੱਧਰ ਹਰ ਜਗ੍ਹਾ ਦੇਖਣ ਤੇ ਵੀ ਉਹ ਨਾ ਮਿਲਿਆ ਤਾਂ ਕਰਮੇ ਨੂੰ ਪਰੇਸ਼ਾਨ ਦੇਖਦੇ ਹੋਏ ਉਸਦੇ ਮੋਢੇ ਤੇ ਹੱਥ ਧਰਦਾ ਹੋਇਆ ਕਹਿਣ ਲੱਗਾ, ਕਰਮਿਆ ਰਹਿਣ ਦੇ, ਹੁਣ ਨਹੀਂ ਉਹ ਲੱਭਣਾ, ਸ਼ਾਇਦ ਸਾਡੇ ਇੱਥੇ ਆਉਣ ਤੋਂ ਪਹਿਲਾਂ ਜੀਤ ਆਇਆ ਹੋਵੇਗਾ ਤੇ ਹੋ ਸਕਦਾ ਆ ਉਹ ਤੇਰੇ ਪੈਸਿਆਂ ਵਾਲੇ ਲੋਕਰ ਦੇ ਨਾਲ ਨਾਲ ਬਾਕੀ ਸਮਾਨ ਵੀ ਆਪਣੇ ਨਾਲ ਲੈ ਗਿਆ ਹੋਵੇ। ਕਰਮਾ, ਲੈ ਐਵੇਂ ਕਿਵੇਂ ਉਹ ਲੈ ਗਿਆ ਤਾਇਆ ਜੀ, ਉਸ ਲੋਕਰ ਵਿੱਚ ਮੇਰੇ ਪੂਰੇ ਡੇਢ ਸਾਲ ਦੀ ਕਮਾਈ ਸੀ, ਮੈਂ ਇੰਨੇ ਪੈਸੇ ਕਿਵੇਂ ਜੋੜੇ ਸੀ ਇਹ ਗੱਲ ਤਾਂ ਸਿਰਫ ਮੈਂ ਹੀ ਜਾਣਦਾ ਹਾਂ। ਉਹ ਮੇਰੇ ਪੈਸੇ ਐਵੇਂ ਕਿਵੇਂ ਚੋਰੀ ਕਰ ਸਕਦਾ ਆ? ਮੈਂ ਤਾਂ ਕਿੰਨਾ ਸੋਚਿਆ ਸੀ ਕਿ ਇਸ ਸਾਲ ਛੁੱਟੀ ਜਾਵਾਂਗਾ, ਆਪਣੇ ਘਰਦਿਆਂ ਨੂੰ ਮਿਲਾਂਗਾ, ਇਹ ਕਰਾਂਗਾ, ਉਹ ਕਰਾਂਗਾ, ਪਰ ਜੋ ਸੋਚਿਆ ਵੀ ਨਹੀਂ ਸੀ ਉਹ ਹੋ ਗਿਆ। ਬਲਦੇਵ ਫਿਰ ਕਰਮੇ ਨੂੰ ਆਪਣੇ ਕੋਲ ਬਿਠਾ ਕੇ ਹੌਸਲਾ ਦਿੰਦੇ ਹੋਏ ਕਹਿਣ ਲੱਗਾ, ਕੋਈ ਨਾ ਪੁੱਤ, ਹੌਸਲਾ ਨਾ ਹਾਰ, ਹੁਣ ਜੋ ਹੋ ਗਿਆ ਉਹ ਤਾਂ ਆਪਾਂ ਹੁਣ ਬਦਲ ਨਹੀਂ ਸਕਦੇ ਨਾ। ਪੁੱਤਰਾ ਕੋਈ ਗੱਲ ਨਹੀਂ, ਉਹ ਜੀ ਤੇਰੇ ਪੈਸੇ ਤੇ ਕਾਗਜ਼ ਹੀ ਲੈ ਕੇ ਗਿਆ ਆ, ਤੇਰੀ ਮਿਹਨਤ ਤਾਂ ਅੱਜ ਵੀ ਤੇਰੇ ਨਾਲ ਹੀ ਆ ਨਾ। ਬਸ ਰੱਬ ਸੁੱਖ ਰੱਖੇ, ਆਪਾਂ ਜਿਹੜੇ ਆ ਝਮੇਲੇ 'ਚ ਫਸੇ ਹਾਂ ਨਾ, ਪਹਿਲਾਂ ਤੈਨੂੰ ਇਸ 'ਚੋਂ ਬਾਹਰ ਕੱਢੀਏ। ਬਾਕੀ ਪੈਸਿਆਂ ਦਾ ਕੀ ਆ, ਇਹ ਤਾਂ ਤੂੰ ਹੋਰ ਵੀ ਕਮਾ ਲਵੇਂਗਾ, ਪਰ ਇੱਕ ਵਾਰੀ ਜੇ ਤੇਰੇ ਤੇ ਕਰੈਕਟਰ ਤੇ ਨਸ਼ਿਆਂ ਵਾਲਾ ਦਾਗ ਲੱਗ ਗਿਆ ਨਾ ਪੁੱਤਰਾ, ਫਿਰ ਸਾਰੀ ਜ਼ਿੰਦਗੀ ਨਹੀਂ ਇਹ ਲਹਿਣਾ। ਹੋ ਸਕਦਾ ਹੈ ਤੇਰੇ ਤੇ ਲੱਗੇ ਇਲਜ਼ਾਮ ਸਹੀ ਸਾਬਤ ਹੋਣ ਦੀ ਸੂਰਤ 'ਚ ਹੋ ਸਕਦਾ ਹੈ ਤੈਨੂੰ ਜੇਲ੍ਹ ਭੇਜਣ ਮਗਰੋਂ ਇੱਥੋਂ ਡਿਪੋਰਟ ਵੀ ਕਰ ਦੇਣ। ਸੋ ਆਪਾਂ ਫਿਲਹਾਲ ਤੇਰੇ ਬਾਰੇ ਸੋਚਣਾ ਆ, ਤੈਨੂੰ ਇਸ ਮੁਸੀਬਤ 'ਚੋਂ ਕਿਵੇਂ ਬਾਹਰ ਕੱਢਣਾ ਜਾਵੇ। ਚੱਲ ਛੱਡ ਇਹ ਸਭ, ਆਪਣਾ ਸਮਾਨ ਲੈ ਤੇ ਮੇਰੇ ਨਾਲ ਮੇਰੇ ਘਰ ਚੱਲ।
ਹੌਲੀ-ਹੌਲੀ ਟਾਈਮ ਨਾਲ ਸਭ ਠੀਕ ਹੋ ਜਾਣਾ ਆ। ਫਿਰ ਉਹ ਕਰਮੇ ਨੂੰ ਨਾਲ ਲੈ ਕੇ ਆਪਣੇ ਘਰ ਆ ਗਏ। ਅਗਲੇ ਦਿਨ ਸਵੇਰੇ ਹੀ ਸਰਦਾਰ ਜੀ ਬਲਦੇਵ ਨਾਲ ਆਪਣੇ ਯਾਰਡ 'ਚ ਆ ਗਏ, ਜਿੱਥੋਂ ਕਰਮੇ ਹੋਣੀ ਆਪਣਾ ਟਰੱਕ ਲੋਡ ਕਰਕੇ ਲੈ ਕੇ ਜਾਂਦੇ ਹੁੰਦੇ ਸੀ। ਉਹਨਾਂ ਨੇ ਉਸ ਲੋਡਿੰਗ ਏਰੀਏ 'ਚ ਲੱਗੇ ਕੈਮਰੇ ਦੀ ਜਦ ਪਿਛਲੇ ਕੁਝ ਦਿਨਾਂ ਦੀ ਰਿਕਾਰਡਿੰਗ ਦੇਖੀ ਤਾਂ ਕਰਮੇ ਹੋਣਾਂ ਦੀ ਟਰੱਕ 'ਚ ਮਾਲ ਲੋਡ ਹੋਣ ਮਗਰੋਂ ਜੀਤ ਲੋਡਿੰਗ ਕਰਨ ਵਾਲੇ ਇੱਕ ਮੁੰਡੇ ਕਰਨੈਲ ਤੋਂ ਕੁਝ ਹੋਰ ਸਮਾਨ ਦੇ ਡੱਬੇ ਫੜਦਾ ਸੀ ਤੇ ਉਸ ਨੂੰ ਸਭ ਤੋਂ ਅਲੱਗ ਇੱਕ ਸਾਈਡ 'ਤੇ ਰਖਵਾ ਦਿੰਦਾ ਸੀ। ਫਿਰ ਜਦੋਂ ਉਹਨਾਂ ਨੇ ਬਾਕੀ ਦਿਨਾਂ ਦੀ ਰਿਕਾਰਡਿੰਗ ਦੇਖੀ ਤਾਂ ਉਹਨਾਂ 'ਚ ਵੀ ਇਹੀ ਸਭ ਮਿਲਿਆ ਕਿ ਇੱਕ ਵੀਡੀਓ 'ਚ ਤਾਂ ਜੀਤ ਉਸ ਮੁੰਡੇ ਨੂੰ ਪੈਸਾ ਦਿੰਦਾ ਹੋਇਆ ਨਜ਼ਰ ਆ ਰਿਹਾ ਸੀ। ਫਿਰ ਉਹ ਉਸੇ ਵੇਲੇ ਯਾਰਡ 'ਚ ਬਣੇ ਦਫ਼ਤਰ 'ਚ ਆਏ ਤੇ ਬਲਦੇਵ ਸਿੰਘ ਨੂੰ ਕਹਿ ਕੇ ਉਸ ਮੁੰਡੇ ਕਰਨੈਲ ਨੂੰ ਸਰਦਾਰ ਜੀ ਨੇ ਕੋਲ ਲਿਆਉਣ ਨੂੰ ਕਿਹਾ ਆ। ਜਦ ਬਲਦੇਵ ਉਸ ਮੁੰਡੇ ਨੂੰ ਲੈ ਕੇ ਅੰਦਰ ਆਇਆ ਤਾਂ ਸਰਦਾਰ ਜੀ ਆਪਣੀ ਕੁਰਸੀ ਤੋਂ ਬੈਠੇ ਹੋਏ ਕਹਿਣ ਲੱਗੇ, ਹਾਂ ਬਈ ਕਾਕਾ, ਕੀ ਨਾਮ ਆ ਤੇਰਾ? ਜੀ ਕਰਨੈਲ ਸਿੰਘ ਆ ਸਰਦਾਰ ਜੀ। ਸਰਦਾਰ ਜੀ, ਹੂੰ, ਅੱਛਾ ਕਰਨੈਲ ਸਿੰਘ, ਤੂੰ ਮੈਨੂੰ ਇੱਕ ਗੱਲ ਦੱਸ, ਆਪਾਂ ਲੋਡ ਹੋਈ ਗੱਡੀ ਨੂੰ ਬੰਦ ਕਰਨ ਤੋਂ ਪਹਿਲਾਂ ਇੱਕ ਵਾਰੀ ਸਮਾਨ 'ਤੇ ਨਜ਼ਰ ਮਾਰਦੇ ਹੁੰਦੇ ਆ ਨਾ, ਫਿਰ ਉਸ ਨੂੰ ਬੰਦ ਕਰਨ ਤੋਂ ਬਾਅਦ ਜੀਤ ਦੁਬਾਰਾ ਕਿਉਂ ਖੋਲ੍ਹਦਾ ਹੁੰਦਾ ਸੀ? ਸਰਦਾਰ ਜੀ ਦੀ ਗੱਲ ਸੁਣ ਕੇ ਕਰਨੈਲ ਥੋੜ੍ਹਾ ਜਿਹਾ ਘਬਰਾ ਗਿਆ, ਪਰ ਫਿਰ ਉਹ ਕਹਿਣ ਲੱਗਾ, ਉਹ ਜੀ ਇੱਕ ਦਿਨ ਨਾ ਲੋਡ ਕਰਨ ਤੋਂ ਬਾਅਦ ਮੈਨੂੰ ਖਿਆਲ ਆਇਆ ਕਿ ਇੱਕ ਡੱਬਾ ਤਾਂ ਮੈਂ ਰੱਖਣਾ ਹੀ ਭੁੱਲ ਗਿਆ ਸੀ, ਸੋ ਇਸੇ ਕਰਕੇ ਉਹਨਾਂ ਨੇ ਇੱਕ ਵਾਰੀ ਟਰੱਕ ਦਾ ਦਰਵਾਜ਼ਾ ਦੁਬਾਰਾ ਖੋਲ੍ਹਿਆ ਸੀ। ਸਰਦਾਰ ਜੀ, ਚੱਲ ਇੱਕ ਵਾਰੀ ਤਾਂ ਮੰਨਿਆ ਕਿ ਤੂੰ ਭੁੱਲ ਗਿਆ ਸੀ, ਪਰ ਹਰ ਰੋਜ਼ ਲੋਡ ਹੋਈ ਟਰੱਕ ਦਾ ਦਰਵਾਜ਼ਾ ਖੋਲ੍ਹਣ ਦਾ ਇਹ ਮਸਲਾ ਹਜ਼ਮ ਜਿਹਾ ਨਹੀਂ ਹੋ ਰਿਹਾ। ਤੂੰ ਜਾਣਦਾ ਏਂ ਲੋਡਿੰਗ ਏਰੀਏ 'ਚ ਕੈਮਰਾ ਲੱਗਿਆ ਹੋਇਆ ਆ, ਸਭ ਕੁਝ ਉਸ ਦੇ ਵਿੱਚ ਰਿਕਾਰਡ ਹੋਇਆ ਆ, ਤੂੰ ਜੀਤ ਤੋਂ ਪੈਸੇ ਕਿਸ ਗੱਲ ਦੇ ਲੈਣਾ ਏ? ਇੰਨੀ ਗੱਲ ਸੁਣ ਕੇ ਕਰਨੈਲ ਬਾਹਰ ਨੂੰ ਭੱਜਣ ਹੀ ਲੱਗਾ ਸੀ ਕਿ ਬਲਦੇਵ ਨੇ ਉਸ ਨੂੰ ਉੱਥੇ ਹੀ ਸੁੱਟ ਲਿਆ ਤੇ ਫੜ ਕੇ ਕੁਰਸੀ ਤੇ ਬਿਠਾ ਕੇ ਦੋ ਚਾਰ ਥੱਪੜ ਮਾਰਨ ਤੋਂ ਬਾਅਦ ਕਹਿਣ ਲੱਗਾ, ਕਾਕਾ ਜੀ, ਜੇ ਦੁਬਾਰਾ ਇਹ ਭੱਜਣ ਵਾਲੀ ਗਲਤੀ ਕੀਤੀ ਨਾ ਤਾਂ ਅੰਜਾਮ ਬਹੁਤ ਬੁਰਾ ਹੋਵੇਗਾ। ਹੁਣ ਸਰਦਾਰ ਜੀ ਨੂੰ ਸੱਚੋ ਸੱਚ ਦੱਸ ਕਿ ਆਖਿਰ ਸੱਚ ਕੀ ਆ। ਬੋਲਦਾ ਕਿਉਂ ਨਹੀਂ ਕਰਨੈਲ? ਸੱਚ ਦੱਸ, ਇਹ ਕੀ ਚੱਕਰ ਏ? ਕਿਤੇ ਤੂੰ ਵੀ ਤਾਂ ਜੀਤ ਨਾਲ ਰਲਿਆ ਹੋਇਆ ਤਾਂ ਨਹੀਂ? ਜਦੋਂ ਸਰਦਾਰ ਜੀ ਨੇ ਇੰਨੀ ਗੱਲ ਗੁੱਸੇ 'ਚ ਆ ਕੇ ਕਹੀ ਤਾਂ ਕਰਨੈਲ ਡਰ ਗਿਆ ਤੇ ਉਹ ਉਹਨਾਂ ਦੇ ਪੈਰੀਂ ਪੈਂਦੇ ਹੋਏ ਕਹਿਣ ਲੱਗਾ, ਸਰਦਾਰ ਜੀ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਮੈਂ ਤਾਂ ਜ਼ਿਆਦਾ ਡਾਲਰ ਕਮਾਉਣ ਦੇ ਲਾਲਚ 'ਚ ਫਸ ਕੇ ਉਸ ਜੀਤ ਦਾ ਸਾਥ ਦੇਣ ਲੱਗ ਪਿਆ ਸੀ। ਜੋ ਡੱਬਾ ਰੋਜ਼ ਉਹ ਆਪ ਆ ਕੇ ਮੇਰੇ ਤੋਂ ਫੜਦਾ ਹੁੰਦਾ ਸੀ, ਉਸ ਡੱਬੇ 'ਚ ਨਸ਼ਾ ਹੁੰਦਾ ਸੀ, ਜੋ ਜੀਤ ਦਾ ਇੱਕ ਦੋਸਤ ਰੋਜ਼ ਮੈਨੂੰ ਡਿਊਟੀ 'ਤੇ ਆਉਂਦੇ ਟਾਈਮ ਮੈਨੂੰ ਰਸਤੇ 'ਚ ਫੜਾ ਜਾਂਦਾ ਹੁੰਦਾ ਸੀ।
ਮੈਨੂੰ ਤਾਂ ਇਹ ਸੀ ਕਿ ਚੱਲ ਮੈਨੂੰ ਕਿਹੜਾ ਕੋਈ ਰਿਸਕ ਆ, ਮੈਂ ਤਾਂ ਬਸ ਡੱਬਾ ਲੈ ਕੇ ਜੀਤ ਨੂੰ ਹੀ ਦੇਣਾ ਆ, ਨਾਲੇ ਮੇਰੇ ਚਾਰ ਪੈਸੇ ਵੱਧ ਬਣ ਜਾਣਗੇ। ਪਰ ਹੁਣ ਕੱਲ੍ਹ ਦਾ ਆਪ ਦਾ ਜੀਤ ਪਤਾ ਨਹੀਂ ਕਿੱਥੇ ਆ ਤੇ ਉਹ ਸਮਾਨ ਫੜਾਉਣ ਵਾਲਾ ਬੰਦਾ ਹੁਣ ਮੇਰੇ ਤੋਂ ਨਸ਼ਾ ਵੇਚ ਕੇ ਕਮਾਏ ਹੋਏ ਮੇਰੇ ਪੈਸੇ ਮੰਗ ਰਿਹਾ ਆ। ਉਹ ਪੈਸੇ ਤਾਂ ਜੀਤ ਉਹਨਾਂ ਦੇ ਲੈ ਕੇ ਭੱਜ ਗਿਆ ਆ। ਸਰਦਾਰ ਜੀ, ਪੁੱਤਰਾ, ਜੋ ਗਲਤੀ ਤੂੰ ਕੀਤੀ ਆ ਨਾ, ਉਸ ਦੀ ਮਾਫੀ ਮੈਂ ਤਾਂ ਚਾਹੇ ਦੇ ਵੀ ਦੇਵਾਂ, ਪਰ ਇਸ ਸ਼ਾਇਦ ਮੁਲਕ ਦੇ ਕਾਨੂੰਨ ਨੇ ਤੈਨੂੰ ਮਾਫੀ ਨਹੀਂ ਦੇਣੀ। ਹੁਣ ਤੇਰਾ ਫੈਸਲਾ ਤਾਂ ਪੁਲਿਸ ਹੀ ਕਰੇਗੀ। ਜੇ ਤੂੰ ਮਾੜੀ ਮੋਟੀ ਚੋਰੀ ਚਾਕਰੀ ਵੀ ਕਰਦਾ ਏ ਨਾ, ਤਾਂ ਮੈਂ ਤੈਨੂੰ ਬਚਾ ਵੀ ਲੈਂਦਾ, ਪਰ ਇੱਥੇ ਗੱਲ ਨਸ਼ਿਆਂ ਦੀ ਏ। ਤੂੰ ਤਾਂ ਜਾਣਦਾ ਹੀ ਏ ਨਾ ਮੈਨੂੰ ਨਸ਼ਿਆਂ ਤੋਂ ਕਿੰਨੀ ਨਫ਼ਰਤ ਏ। ਮੇਰੇ ਕਿਸੇ ਬੰਦੇ ਕਰਕੇ ਕੱਲ੍ਹ ਸਾਡੀ ਕੰਪਨੀ ਤੇ ਤਾਲਾ ਲੱਗ ਜਾਏ, ਇਹ ਤਾਂ ਮੈਨੂੰ ਹਰਗਿਜ਼ ਮਨਜ਼ੂਰ ਨਹੀਂ ਆ। ਤੈਨੂੰ ਪੁਲਿਸ ਦੇ ਹਵਾਲੇ ਕਰਕੇ ਬਾਕੀ ਸਭ ਨੂੰ ਵੀ ਇਹ ਸੁਨੇਹਾ ਮਿਲ ਜਾਏਗਾ ਕਿ ਕੰਮ 'ਚ ਕੀਤੀ ਗਲਤੀ ਦੀ ਤਾਂ ਮਾਫੀ ਹੁੰਦੀ ਆ ਪੁੱਤਰਾ, ਪਰ ਕੰਮ ਦੀ ਆੜ ਕੀਤੇ ਗੁਨਾਹਾਂ ਦੀ ਕੋਈ ਮਾਫੀ ਨਹੀਂ ਹੁੰਦੀ। ਬਲਦੇਵ, ਚੱਲ ਇਸ ਨੂੰ ਬਿਠਾ ਗੱਡੀ 'ਚ ਤੇ ਲੈ ਕੇ ਚੱਲੀਏ ਪੁਲਿਸ ਸਟੇਸ਼ਨ। ਕਰਮੇ ਨੂੰ ਉੱਥੇ ਹੀ ਬੁਲਾ ਲਾ। ਫਿਰ ਸਰਦਾਰ ਜੀ ਤੇ ਬਲਦੇਵ ਕਰਨੈਲ ਨੂੰ ਆਪਣੇ ਨਾਲ ਪੁਲਿਸ ਸਟੇਸ਼ਨ ਲੈ ਗਏ। ਕਰਨੈਲ ਨੇ ਪੁਲਿਸ ਦੇ ਅੱਗੇ ਆਪਣਾ ਜੁਰਮ ਕਬੂਲ ਕਰ ਲਿਆ ਤੇ ਜੋ ਬੰਦਾ ਉਸ ਨੂੰ ਨਸ਼ਾ ਫੜਾ ਕੇ ਜਾਂਦਾ ਹੁੰਦਾ ਸੀ, ਕਰਨੈਲ ਨੇ ਉਸ ਦਾ ਨਾਮ ਤੇ ਪਤਾ ਵੀ ਦੱਸ ਦਿੱਤਾ। ਇੰਨੀ ਦੇਰ ਤੱਕ ਕਰਮੇ ਵੀ ਪੁਲਿਸ ਸਟੇਸ਼ਨ ਪਹੁੰਚ ਚੁੱਕਾ ਸੀ। ਪੁਲਿਸ ਨੇ ਆਪਣੀ ਇੱਕ ਟੀਮ ਭੇਜ ਕੇ ਕਰਨੈਲ ਨੂੰ ਨਸ਼ੇ ਪਹੁੰਚਾਉਣ ਵਾਲੇ ਬੰਦੇ ਨੂੰ ਗ੍ਰਿਫਤਾਰ ਕਰ ਲਿਆ। ਹੁਣ ਕਰਨੈਲ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਰਮੇ ਨੂੰ ਆਪਣੇ ਸ਼ੱਕ ਵਾਲੇ ਘੇਰੇ 'ਚੋਂ ਬਾਹਰ ਕਰ ਦਿੱਤਾ ਸੀ ਤੇ ਉਸ ਨੂੰ ਪੁਲਿਸ ਵੱਲੋਂ ਜ਼ਬਤ ਕੀਤੇ ਉਸ ਦੇ ਜ਼ਰੂਰੀ ਕਾਗਜ਼ਾਤ, ਪਾਸਪੋਰਟ, ਲਾਇਸੈਂਸ ਵਗੈਰਾ ਸਭ ਕੁਝ ਵਾਪਸ ਕਰ ਦਿੱਤਾ ਸੀ। ਕੁਝ ਦਿਨਾਂ ਦੀ ਛਾਪੇਮਾਰੀ ਤੋਂ ਬਾਅਦ ਕਰਨੈਲ ਨੂੰ ਨਸ਼ਾ ਫੜਾ ਕੇ ਜਾਣ ਵਾਲੇ ਬੰਦੇ ਦੀ ਦਿੱਤੀ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਇੱਕ ਸੁੰਨਸਾਨ ਘਰ ਵਿੱਚ ਛਾਪਾ ਮਾਰ ਕੇ ਉਹਨਾਂ ਦੇ ਬਾਕੀ ਸਭ ਸਾਥੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਸ ਦੇ ਵਿੱਚ ਜੀਤ ਵੀ ਸੀ। ਸਾਰਿਆਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤਾਂ ਕੋਰਟ ਨੇ ਸਭ ਨੂੰ ਦੋਸ਼ੀ ਕਰਾਰ ਦਿੰਦੇ ਹੋਏ ਉਮਰ ਕੈਦ ਦੀ ਸਜ਼ਾ ਸੁਣਾਈ। ਕੁਝ ਦਿਨਾਂ ਬਾਅਦ ਹੁਣ ਸਭ ਕੁਝ ਭਾਵੇਂ ਠੀਕ ਹੋ ਗਿਆ ਸੀ, ਪਰ ਕਰਮੇ ਨਾਲ ਜੋ ਹੋਇਆ ਸੀ, ਉਸਨੇ ਇੱਕ ਪਲ 'ਚ ਹੀ ਉਸ ਦੀ ਦੁਨੀਆ ਬਦਲ ਦਿੱਤੀ ਸੀ। ਜਿਸ ਬੰਦੇ ਨੂੰ ਉਹ ਆਪਣਾ ਸਭ ਤੋਂ ਚੰਗਾ ਯਾਰ ਮੰਨਦਾ ਸੀ, ਉਸ ਦੇ ਕਾਰਨ ਹੀ ਉਹ ਕਿੰਨੀ ਵੱਡੀ ਮੁਸੀਬਤ 'ਚ ਫਸਾ ਫਸਾ ਰਹਿ ਗਿਆ ਸੀ। ਜੀਤ ਕਰਮੇ ਦੀ ਭਾਵੇਂ ਮਿਹਨਤ ਦੀ ਕਮਾਈ ਸਾਰੀ ਲੈ ਗਿਆ ਸੀ, ਪਰ ਉਹ ਉਸ ਨੂੰ ਜਾਂਦਾ ਹੋਇਆ ਇੱਕ ਕੀਮਤੀ ਸਬਕ ਵੀ ਦੇ ਕੇ ਗਿਆ ਸੀ ਕਿ ਖੁਦ ਨੂੰ ਤੁਹਾਡਾ ਯਾਰ ਕਹਿਣ ਵਾਲਾ ਹਰ ਬੰਦਾ ਯਾਰ ਵੀ ਨਹੀਂ ਹੁੰਦਾ। ਫਿਰ ਕੁਝ ਦਿਨਾਂ ਬਾਅਦ ਹੁਣ ਕਰਮੇ ਨੇ ਇਕੱਲੇ ਨੇ ਹੀ ਫਿਰ ਦੁਬਾਰਾ ਆਪਣਾ ਸਾਰਾ ਕੰਮ ਸੰਭਾਲ ਲਿਆ ਸੀ, ਕਿਉਂਕਿ ਕਰਮੇ ਨੇ ਹੁਣ ਸਾਰਾ ਕੰਮ ਚੰਗੀ ਤਰ੍ਹਾਂ ਸਮਝ ਆ ਚੁੱਕਿਆ ਸੀ।
ਉਹ ਹੁਣ ਰੋਜ਼ ਸਵੇਰੇ ਇਕੱਲਾ ਹੀ ਟਰੱਕ ਲੈ ਕੇ ਨਿਕਲ ਜਾਂਦਾ ਸੀ ਤੇ ਸਾਰੇ ਆਰਡਰ ਆਪ ਹੀ ਭੁਗਤਾਉਂਦਾ ਰਹਿੰਦਾ ਸੀ। ਬਲਦੇਵ ਤਾਏ ਨੇ ਤਾਂ ਉਸ ਨੂੰ ਕਈ ਵਾਰ ਨਾਲ ਕੋਈ ਹੈਲਪਰ ਰੱਖਣ ਨੂੰ ਕਿਹਾ, ਪਰ ਕਰਮਾ ਤਾਂ ਹੁਣ ਇਕੱਲਾ ਹੀ ਕੰਮ ਕਰਕੇ ਖੁਸ਼ ਸੀ। ਹਾਂ, ਟਾਈਮ 'ਚ ਹੀ ਹੁਣ ਉਸ ਨੂੰ ਇੱਕ ਦੋ ਘੰਟੇ ਵੱਧ ਲੱਗ ਜਾਂਦਾ ਹੁੰਦਾ ਸੀ, ਪਰ ਉਹ ਆਪਣੀ ਹੀ ਚਾਲ ਚੱਲਦਾ ਹੋਇਆ ਆਰਾਮ ਨਾਲ ਸਾਰਾ ਕੰਮ ਕਰਦਾ ਰਹਿੰਦਾ ਸੀ। ਹੁਣ ਹਰ ਮਹੀਨੇ ਦਾ ਹਿਸਾਬ ਕਿਤਾਬ ਵੀ ਕਰਮਾ ਆਪ ਰੱਖਣ ਲੱਗ ਗਿਆ ਸੀ। ਫਿਰ ਹੌਲੀ-ਹੌਲੀ ਉਸਨੇ ਦੁਬਾਰਾ ਹੋਰ ਨਵੇਂ ਗਾਹਕ ਵੀ ਆਪਣੇ ਨਾਲ ਜੋੜਨੇ ਸ਼ੁਰੂ ਕਰ ਦਿੱਤੇ ਸਨ। ਫਿਰ ਕੁਝ ਮਹੀਨਿਆਂ ਬਾਅਦ ਉਸਨੇ ਹੁਣ ਆਪਣੇ ਤਾਇਆ ਜੀ ਨੂੰ ਕਹਿ ਕੇ ਸਰਦਾਰ ਜੀ ਦੀ ਕੰਪਨੀ 'ਚ ਲੰਬੇ ਰੂਟਾਂ 'ਤੇ ਚੱਲਣ ਵਾਲਾ ਟਰਾਲਾ ਫੜ ਲਿਆ ਸੀ। ਇੱਕ ਉਹ ਵੀ ਦਿਨ ਸੀ ਜਦ ਕਰਮਾ ਪਹਿਲੀ ਵਾਰੀ ਅਮਰੀਕਾ ਆਇਆ ਸੀ ਤੇ ਉਸ ਨੂੰ ਇੱਥੇ ਦੇ ਬਾਰੇ ਕੁਝ ਵੀ ਨਹੀਂ ਪਤਾ ਸੀ। ਹੁਣ ਇੱਕ ਆਹ ਦਿਨ ਜਦ ਕਰਮਾ ਇਕੱਲਾ ਹੀ ਲੰਬੇ ਰੂਟਾਂ 'ਤੇ ਟਰੱਕ ਲੈ ਕੇ ਨਿਕਲ ਜਾਂਦਾ ਹੁੰਦਾ ਸੀ। ਕਈ ਵਾਰੀ ਤਾਂ ਉਹ ਦੋ ਹਫ਼ਤੇ ਜਾਂ ਮਹੀਨੇ ਪਿੱਛੋਂ ਵਾਪਸ ਮੁੜਦਾ ਹੁੰਦਾ ਸੀ। ਫਿਰ ਜਦੋਂ ਉਸਨੂੰ ਲੰਬੇ ਗੇੜੇ ਪਿੱਛੋਂ ਮੋਟੇ ਡਾਲਰ ਮਿਲਦੇ ਹੁੰਦੇ ਸੀ ਤਾਂ ਇਹ ਦੇਖ ਕੇ ਉਹ ਬਹੁਤ ਖੁਸ਼ ਹੋ ਜਾਂਦਾ ਹੁੰਦਾ ਸੀ। ਉਸਦੇ ਨਾਲ ਦੇ ਮੁੰਡੇ ਤਾਂ ਇਹੀ ਸੋਚਦੇ ਸੀ ਕਿ ਕਰਮੇ ਨੂੰ ਤਾਂ ਲਾਲਚ ਆ ਗਿਆ ਆ, ਜੋ ਇਹ ਦਿਨ ਰਾਤ ਬਸ ਡਾਲਰ ਹੀ ਛਾਪਣ 'ਚ ਲੱਗਿਆ ਹੋਇਆ ਆ। ਪਰ ਕਿਸੇ ਨੂੰ ਕੀ ਪਤਾ ਕਿ ਕਰਮਾ ਇੰਨੇ ਪੈਸੇ ਕਮਾਉਣ 'ਚ ਕਿਉਂ ਰੁੱਝਿਆ ਹੋਇਆ ਆ। ਉਸ ਨੂੰ ਜੀਤ ਦੇ ਕਰਕੇ ਜੋ ਡੇਢ ਸਾਲ ਦਾ ਘਾਟਾ ਪਿਆ ਸੀ, ਉਸ ਦੇ ਕਰਕੇ ਹੁਣ ਉਸ ਦੀ ਰੇਸ ਸਮੇਂ ਦੇ ਨਾਲ ਹੋ ਗਈ ਸੀ। ਉਹ ਤਾਂ ਹੁਣ ਕਦੇ ਛੁੱਟੀ ਵੀ ਨਹੀਂ ਕਰਦਾ ਸੀ। ਅਸਲ 'ਚ ਉਹ ਤਾਂ ਆਪਣੇ ਭਵਿੱਖ ਬਾਰੇ ਬਹੁਤ ਕੁਝ ਪਹਿਲਾਂ ਹੀ ਸੋਚੀ ਬੈਠਾ ਸੀ, ਜਿਸ ਦੇ ਬਾਰੇ ਉਸਨੇ ਜ਼ਿਆਦਾ ਰੇਸ਼ਮ ਨੂੰ ਵੀ ਨਹੀਂ ਸੀ ਦੱਸਿਆ। ਹੁਣ ਵਾਰੀ ਜਦੋਂ ਕਰਮੇ ਤੇ ਰੇਸ਼ਮ ਦੀ ਗੱਲ ਹੁੰਦੀ ਸੀ ਤਾਂ ਉਹ ਕਰਮੇ ਨੂੰ ਗੱਲਾਂ-ਗੱਲਾਂ 'ਚ ਪੁੱਛਦੀ ਹੁੰਦੀ ਸੀ ਕਿ ਤੁਸੀਂ ਕਦੋਂ ਆਉਂਗੇ, ਤਾਂ ਉਹ ਛੇਤੀ ਹੀ ਆਉਣ ਦਾ ਕਹਿ ਦਿੰਦਾ ਸੀ। ਪਰ ਉਸਦੇ ਇਸ ਲਾਰੇ 'ਚ ਹੁਣ ਚਾਰ ਸਾਲ ਲੰਘ ਚੁੱਕੇ ਸਨ, ਪਰ ਕਰਮਾ ਕਦੇ ਵੀ ਰੇਸ਼ਮ ਨੂੰ ਆਪਣੇ ਆਉਣ ਬਾਰੇ ਚੰਗੀ ਤਰ੍ਹਾਂ ਦੱਸ ਹੀ ਨਹੀਂ ਪਾਇਆ, ਕਿਉਂਕਿ ਉਹ ਪਹਿਲਾਂ ਰੇਸ਼ਮ ਨੂੰ ਸਭ ਕੁਝ ਮਿਲ ਕੇ ਦੱਸਣਾ ਚਾਹੁੰਦਾ ਸੀ ਜੋ ਉਸਨੇ ਆਪਣੇ ਦੋਨਾਂ ਲਈ ਸੋਚਿਆ ਸੀ, ਤਾਂ ਕਿ ਉਸ ਟਾਈਮ ਉਸਦੇ ਚਿਹਰੇ 'ਤੇ ਜੋ ਖੁਸ਼ੀ ਹੋਵੇਗੀ ਨਾ, ਉਹ ਉਸ ਨੂੰ ਆਪਣੇ ਅੱਖੀਂ ਦੇਖ ਸਕੇ। ਹੁਣ ਤੱਕ ਕਰਮੇ ਕੋਲ ਇੰਨੇ ਪੈਸੇ ਇਕੱਠੇ ਹੋ ਚੁੱਕੇ ਸਨ ਕਿ ਉਹ ਆਪਣਾ ਪਹਿਲਾ ਸੁਪਨਾ ਪੂਰਾ ਕਰ ਸਕੇ, ਕਿਉਂਕਿ ਉਸ ਦਾ ਕੰਮ ਵੀ ਬਹੁਤ ਵਧੀਆ ਚੱਲ ਰਿਹਾ ਸੀ। ਸਰਦਾਰ ਜੀ ਵੀ ਉਸ ਦੀ ਮਿਹਨਤ ਤੋਂ, ਕੰਮ ਤੋਂ ਬਹੁਤ ਖੁਸ਼ ਸਨ। ਫਿਰ ਇੱਕ ਦਿਨ ਉਹ ਛੁੱਟੀ ਲੈ ਕੇ ਬਲਦੇਵ ਤਾਏ ਨੂੰ ਆਪਣੇ ਨਾਲ ਲੈ ਕੇ ਸਰਦਾਰ ਜੀ ਨੂੰ ਮਿਲਣ ਉਹਨਾਂ ਦੇ ਦਫ਼ਤਰ ਆਇਆ। ਕਰਮੇ ਦੇ ਇੰਜ ਅਚਾਨਕ ਬਿਨਾਂ ਦੱਸੇ ਆਉਣ ਕਰਕੇ ਸਰਦਾਰ ਜੀ ਵੀ ਬਹੁਤ ਹੈਰਾਨ ਹੋਏ ਕਿ ਕਰਮਾ ਤਾਂ ਕਦੇ ਛੁੱਟੀ ਕਰਕੇ ਰਾਜ਼ੀ ਨਹੀਂ ਸੀ, ਫਿਰ ਅੱਜ ਇਸ ਨੂੰ ਕੀ ਹੋ ਗਿਆ? ਤਾਂ ਉਹਨਾਂ ਨੇ ਕਰਮੇ ਤੇ ਬਲਦੇਵ ਨੂੰ ਆਪਣੇ ਰੂਮ 'ਚ ਬੁਲਾਇਆ ਤੇ ਫਿਰ ਉਹਨਾਂ ਦੇ ਬੈਠਣ ਤੋਂ ਬਾਅਦ ਉਹ ਕਹਿਣ ਲੱਗੇ, ਹਾਂ ਬਈ ਕਰਮੇ ਪੁੱਤ, ਕੀ ਹੋਇਆ, ਤੂੰ ਅੱਜ ਅਚਾਨਕ ਇੰਜ ਦਫ਼ਤਰ ਆ ਗਿਆ? ਘਰ ਸਭ ਸੁੱਖ ਸਾਂਦ ਤਾਂ ਹੈ ਨਾ? ਕਰਮਾ: ਹਾਂਜੀ ਸਰਦਾਰ ਜੀ, ਘਰ ਤਾਂ ਸਭ ਠੀਕ ਠਾਕ ਆ। ਮੈਂ ਤਾਂ ਤੁਹਾਡੇ ਕੋਲ ਇੱਥੇ ਕੋਈ ਹੋਰ ਗੱਲ ਕਰਨ ਆਇਆ ਆ। ਸਰਦਾਰ ਜੀ: ਕੋਈ ਪੈਸਾ ਧੇਲਾ ਚਾਹੀਦਾ ਆ? ਕਰਮਾ: ਨਹੀਂ ਜੀ, ਰੱਬ ਦੀ ਤੇ ਤੁਹਾਡੀ ਮਿਹਰ ਨਾਲ ਉਹ ਵੀ ਹੈ। ਫਿਰ ਪੁੱਤਰਾ, ਤੂੰ ਆਪ ਹੀ ਦੱਸ ਕਿ ਗੱਲ ਆਖਰ ਕੀ ਆ? ਸਰਦਾਰ ਜੀ ਕੁਰਸੀ ਦੀ ਢੋਅ ਲਗਾਉਂਦੇ ਹੋਏ ਕਹਿਣ ਲੱਗੇ। ਕਰਮਾ: ਸਰਦਾਰ ਜੀ, ਮੈਂ ਆਪਣਾ ਘਰ ਖਰੀਦਣਾ ਆ ਤਾਂ ਕਿ ਮੈਂ ਆਪਣੀ ਘਰ ਵਾਲੀ ਦੀ ਧੀ ਨੂੰ ਇੱਥੇ ਲਿਆ ਸਕਾਂ, ਕਿਉਂਕਿ ਹੁਣ ਮੇਰੀ ਧੀ ਦੀ ਉਮਰ ਵੀ ਸਕੂਲ ਜਾਣ ਲਾਇਕ ਹੋ ਰਹੀ ਆ। ਤਾਂ ਮੈਂ ਸੋਚਦਾ ਸੀ ਕਿ ਕਿਉਂ ਨਾ ਉਸ ਨੂੰ ਇੱਥੇ ਹੀ ਲੈ ਆਵਾਂ, ਫਿਰ ਹੌਲੀ ਹੌਲੀ ਬਾਕੀ ਸਭ ਦੇ ਬਾਰੇ ਵੀ ਸੋਚਾਂਗਾ। ਨਾਲੇ ਹੁਣ ਤਾਂ ਮੇਰੇ ਕੋਲ ਪੈਸੇ ਵੀ ਬਹੁਤ ਸਾਰੇ ਜਮ੍ਹਾਂ ਹੋ ਗਏ ਆ। ਤਾਂ ਸਰਦਾਰ ਜੀ ਗੌਰ ਨਾਲ ਕਰਮੇ ਵੱਲ ਦੇਖਦੇ ਹੋਏ ਦੇਖ ਕੇ ਕਹਿਣ ਲੱਗੇ, ਅੱਜ ਤੈਨੂੰ ਦੇਖ ਕੇ ਪੁੱਤਰਾ ਮੈਨੂੰ ਨਾ ਮੇਰਾ ਟਾਈਮ ਯਾਦ ਆ ਗਿਆ। ਕਦੇ ਮੈਂ ਵੀ ਇੰਝ ਹੀ ਆਪਣੇ ਮਾਲਕ ਦੇ ਅੱਗੇ ਬੈਠਾ ਇਹੀ ਗੱਲ ਕਰ ਰਿਹਾ ਸੀ ਤੇ ਉਹਨਾਂ ਨੇ ਮੈਨੂੰ ਇਹੀ ਕਿਹਾ ਸੀ ਕਿ ਹਰਪਾਲ ਪੁੱਤ, ਤੂੰ ਕੋਈ ਫਿਕਰ ਨਾ ਕਰ, ਆਪਾਂ ਤੇਰੇ ਨਾਲ ਆ। ਤੇ ਅੱਜ ਤੈਨੂੰ ਮੈਂ ਵੀ ਇਹੀ ਕਹਾਂਗੀ ਕਿ ਪੁੱਤਰਾ, ਤੂੰ ਕੋਈ ਫਿਕਰ ਨਾ ਕਰ, ਮੈਂ ਤੇਰੇ ਨਾਲ ਆ, ਤੂੰ ਬਸ ਕੰਮ ਖਿੱਚ ਕੇ ਰੱਖ, ਆਪਾਂ ਤੇਰਾ ਘਰ ਵਾਲਾ ਮਸਲਾ ਵੀ ਹੱਲ ਕਰ ਦਿੰਨੇ ਆ। ਫਿਰ ਕੁਝ ਦਿਨਾਂ ਬਾਅਦ ਬਲਦੇਵ ਕਰਮੇ ਨੂੰ ਆਪਣੇ ਨਾਲ ਲੈ ਕੇ ਉਸੇ ਲਈ ਘਰ ਦੇਖਣ ਆਇਆ। ਤਿੰਨ ਚਾਰ ਜਗ੍ਹਾ ਅਲੱਗ ਘਰ ਦੇਖਣ ਤੋਂ ਬਾਅਦ ਕਰਮੇ ਨੂੰ ਇੱਕ ਛੋਟਾ ਜਿਹਾ ਤਿੰਨ ਕਮਰਿਆਂ ਵਾਲਾ ਘਰ ਪਸੰਦ ਆਇਆ ਤੇ ਉਹ ਹੈ ਵੀ ਉਸਦੇ ਕੰਮ ਕਰਨ ਵਾਲੀ ਜਗ੍ਹਾ ਤੇ ਨੇੜੇ ਹੀ ਸੀ। ਫਿਰ ਅਗਲੇ ਦਿਨ ਬਲਦੇਵ ਸਿੰਘ ਨੇ ਪ੍ਰਾਪਰਟੀ ਡੀਲਰ ਦੇ ਨਾਲ ਬੈਠ ਕੇ ਸਾਰੀ ਘਰ ਦੀ ਗੱਲਬਾਤ ਵੀ ਨਿਬੇੜ ਲਈ। ਘਰ ਦੀ ਬਣਦੀ ਕੁੱਲ ਕੀਮਤ ਦਾ ਬਣਦਾ ਅੱਧੇ ਹਿੱਸੇ ਦੇ ਪੈਸੇ ਤਾਂ ਕਰਮੇ ਨੇ ਮੌਕੇ ਤੇ ਹੀ ਆਪਣੀ ਤਾਈ ਨਾਲ ਜਾ ਕੇ ਦੇ ਦਿੱਤੇ ਤੇ ਬਾਕੀ ਦੇ ਹੁਣ ਕਰਮੇ ਨੇ ਆਪੇ ਕਿਸ਼ਤਾਂ 'ਚ ਦੇਈ ਜਾਣੇ ਸੀ। ਸਾਰੀ ਕਾਗਜ਼ੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਜਦ ਕਰਮੇ ਦੇ ਹੱਥ ਉਸਦੀ ਘਰ ਦੀ ਚਾਬੀ ਏਜੰਟ ਨੇ ਫੜਾਈ ਤਾਂ ਉਸ ਪਲ ਉਸ ਨੂੰ ਜੋ ਖੁਸ਼ੀ ਮਹਿਸੂਸ ਹੋਈ ਸੀ, ਓਨੀ ਖੁਸ਼ੀ ਸ਼ਾਇਦ ਗੁਰਬਾਣੀ ਦੇ ਜਨਮ ਹੋਣ ਤੋਂ ਬਾਅਦ ਅੱਜ ਦੂਜੀ ਵਾਰ ਹੋਈ ਸੀ। ਕੁਝ ਦਿਨਾਂ ਬਾਅਦ ਕਰਮੇ ਨੇ ਆਪਣੇ ਨਵੇਂ ਘਰ ਨਾਲ ਆਪਣੀ ਇੱਕ ਫੋਟੋ ਖਿੱਚ ਕੇ ਚਿੱਠੀ ਦੇ ਰਾਹੀਂ ਪਿੰਡ ਭੇਜ ਦਿੱਤੀ। ਹੁਣ ਆਪਣਾ ਘਰ ਲੈਣ ਕਰਕੇ ਕਰਮੇ ਦੀਆਂ ਜ਼ਿੰਮੇਵਾਰੀਆਂ ਹੋਰ ਵੀ ਵੱਧ ਗਈਆਂ ਸਨ, ਸੋ ਉਸਨੇ ਆਪਣੇ ਕੰਮ ਵੱਲ ਹੋਰ ਜ਼ਿਆਦਾ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਸੀ। ਐਵੇਂ ਹੀ ਕਰਦੇ ਹੋਏ ਦਿਨ ਮਹੀਨੇ ਬੀਤਣ ਲੱਗੇ। ਕਰਮੇ ਨੇ ਪੂਰੀ ਦੱਬ ਕੇ ਮਿਹਨਤ ਕੀਤੀ, ਜਿਸ ਦੇ ਕਰਕੇ ਘਰ ਦੀਆਂ ਕਿਸ਼ਤਾਂ ਵੀ ਹੁਣ ਕੁਝ ਹੀ ਮਹੀਨਿਆਂ 'ਚ ਮੁੱਕ ਜਾਣੀਆਂ ਸੀ। ਅੱਜ ਕਰਮੇ ਨੂੰ ਅਮਰੀਕਾ ਆਏ ਨੂੰ ਚਾਰ ਸਾਲ ਹੋ ਗਏ ਸਨ। ਇਹਨਾਂ ਚਾਰ ਸਾਲਾਂ 'ਚ ਚਾਹੇ ਉਸਨੇ ਬਹੁਤ ਕੁਝ ਕਮਾ ਲਿਆ ਸੀ, ਪਰ ਫਿਰ ਵੀ ਉਹ ਕਹਿੰਦੇ ਆ ਨਾ, ਬੰਦਾ ਚਾਹੇ ਪੈਸਾ ਤਾਂ ਜਿੰਨਾ ਮਰਜ਼ੀ ਕਮਾ ਲਵੇ, ਪਰ ਆਪਣੇ ਪਿੰਡ ਘਰਦਿਆਂ ਤੋਂ ਦੂਰ ਹੋਣ ਦੀ ਕਮੀ ਕਦੇ ਨਾ ਕਦੇ ਇਨਸਾਨ ਨੂੰ ਖਲਦੀ ਜ਼ਰੂਰ ਆ। ਫਿਰ ਅਗਲੇ ਕੁਝ ਮਹੀਨਿਆਂ 'ਚ ਕਰਮੇ ਨੇ ਘਰ ਦੀਆਂ ਸਭ ਕਿਸ਼ਤਾਂ ਪੂਰੀਆਂ ਕਰਕੇ ਆਪਣੇ ਬਲਦੇਵ ਤਾਏ ਦੀ ਸਲਾਹ ਨਾਲ ਰੇਸ਼ਮ ਤੇ ਆਪਣੀ ਧੀ ਦੇ ਪੇਪਰ ਵੀ ਲਗਾ ਦਿੱਤੇ। ਕੁਝ ਮਹੀਨੇ ਭੱਜ ਦੌੜ ਕਰਨ ਮਗਰੋਂ ਆਖਰ 'ਚ ਕਰਮੇ ਦੀ ਮਿਹਨਤ ਵੀ ਰੰਗ ਲਿਆਈ। ਰੇਸ਼ਮ ਤੇ ਆਪਣੀ ਧੀ ਨੂੰ ਇੱਥੇ ਲੈ ਕੇ ਆਉਣ ਪੇਪਰ ਵੀ ਉਸ ਨੂੰ ਮਿਲ ਗਏ ਸਨ।
ਹੁਣ ਕਰਮੇ ਨੇ ਆਪਣੇ ਪਿੰਡ ਛੁੱਟੀ ਜਾਣ ਦੀ ਸਰਦਾਰ ਜੀ ਨਾਲ ਗੱਲ ਵੀ ਕਰ ਲਈ ਸੀ। ਫਿਰ ਜਦ ਉਸਨੇ ਆਪਣੀ ਛੁੱਟੀ ਆਉਣ ਦੀ ਖਬਰ ਰੇਸ਼ਮ ਨੂੰ ਦਿੱਤੀ ਤਾਂ ਉਹ ਇਹ ਖਬਰ ਸੁਣ ਕੇ ਬਹੁਤ ਖੁਸ਼ ਹੋਈ। ਉਧਰ ਕਰਮੇ ਨੇ ਤਾਂ ਪਹਿਲਾਂ ਹੀ ਕਿੰਨਾ ਸਾਰਾ ਸਮਾਨ ਆਪਣੀ ਧੀ ਅਤੇ ਭਾਂਜੇ ਲਈ ਲੈ ਕੇ ਰੱਖਿਆ ਹੋਇਆ ਸੀ। ਫਿਰ ਮਹੀਨੇ ਕੁ ਮਗਰੋਂ ਜਦ ਕਰਮੇ ਨੂੰ ਛੁੱਟੀ ਮਿਲੀ ਤਾਂ ਨਾਲ ਹੀ ਉਸ ਨੂੰ ਕੰਪਨੀ ਵੱਲੋਂ ਚਾਰ ਸਾਲਾਂ ਦੀ ਮਿਹਨਤ ਵਜੋਂ ਕਾਫੀ ਸਾਰੇ ਡਾਲਰ ਵੀ ਮਿਲੇ। ਉਸ ਦਿਨ ਜਾਣ ਤੋਂ ਪਹਿਲਾਂ ਕਰਮਾ ਸਰਦਾਰ ਜੀ ਕੋਲ ਉਹਨਾਂ ਨੂੰ ਮਿਲਣ ਆਇਆ ਸੀ। ਸਰਦਾਰ ਜੀ ਉਸ ਨੂੰ ਆਪਣੀ ਗਲ ਨਾਲ ਲਗਾ ਕੇ ਪਿਆਰ ਦਿੱਤਾ ਤੇ ਫਿਰ ਕਰਮਾ ਆਪਣੇ ਤਾਏ ਨਾਲ ਘਰ ਆਇਆ ਤਾਂ ਉਹ ਦੋਵੇਂ ਸਮਾਨ ਲੈ ਕੇ ਏਅਰਪੋਰਟ ਆ ਗਏ। ਬਲਦੇਵ ਸਿੰਘ ਨੇ ਉਸਦਾ ਸਮਾਨ ਗੱਡੀ 'ਚੋਂ ਉਤਾਰਿਆ ਤੇ ਕਰਮੇ ਨੇ ਟਰਾਲੀ ਲਿਆ ਕੇ ਸਾਰਾ ਸਮਾਨ ਉਸ ਦੇ ਵਿੱਚ ਰੱਖ ਦਿੱਤਾ। ਫਿਰ ਤਾਏ ਨੇ ਉਸ ਨੂੰ ਆਪਣਾ ਗਲ ਨਾਲ ਲਗਾ ਕੇ ਪਿਆਰ ਦਿੱਤਾ ਤੇ ਕਹਿਣ ਲੱਗਾ, ਦੇਖ ਲੈ ਪੁੱਤਰਾ, ਹਾਲੇ ਕੱਲ੍ਹ ਦੀ ਗੱਲ ਤਾਂ ਲੱਗਦੀ ਆ ਜਦ ਮੈਂ ਤੈਨੂੰ ਇਸੇ ਏਅਰਪੋਰਟ ਤੋਂ ਲੈਣ ਆਇਆ ਸੀ। ਪਤਾ ਹੀ ਨਹੀਂ ਚੱਲਿਆ ਕਦ ਇਹ ਚਾਰ ਸਾਲ ਬੀਤ ਗਏ। ਕਦੇ ਸੋਚਿਆ ਵੀ ਨਹੀਂ ਸੀ ਕਿ ਤੇਰੇ ਨਾਲ ਇੰਨਾ ਮੋਹ ਪੈ ਜਾਊਗਾ ਕਿ ਤੇਰੇ ਜਾਣ ਮਗਰੋਂ ਮੇਰਾ ਮਨ ਵੀ ਉਦਾਸ ਹੋ ਜਾਊਗਾ। ਚੰਗਾ ਪੁੱਤ, ਧਿਆਨ ਨਾਲ ਜਾਈਂ ਤੇ ਬੱਚਿਆਂ ਨੂੰ ਮੇਰਾ ਪਿਆਰ ਦੇਈਂ। ਜਿਉਂਦਾ ਵਸਦਾ ਰਹਿ ਸ਼ੇਰਾ, ਰੱਬ ਤੈਨੂੰ ਸਾਰੀਆਂ ਖੁਸ਼ੀਆਂ ਦੇਵੇ। ਫਿਰ ਉਹਨਾਂ ਨੇ ਕਰਮੇ ਨੂੰ ਆਪਣੇ ਗਲ ਨਾਲੋਂ ਲਾਹਿਆ ਤੇ ਉਸ ਨੂੰ ਅੰਦਰ ਵੱਲ ਤੋਰ ਦਿੱਤਾ। ਕਰਮਾ ਆਪਣਾ ਸਮਾਨ ਲੈ ਕੇ ਅੰਦਰ ਆ ਗਿਆ। ਉਸ ਦੇ ਅੰਦਰ ਜਾਣ ਪਿੱਛੋਂ ਬਲਦੇਵ ਵੀ ਪਾਰਕਿੰਗ 'ਚ ਆ ਕੇ ਗੱਡੀ 'ਚ ਬੈਠ ਕੇ ਚਲਾ ਗਿਆ। ਕਰਮੇ ਨੇ ਕਾਊਂਟਰ 'ਤੇ ਆ ਕੇ ਆਪਣਾ ਸਾਰਾ ਸਮਾਨ ਜਮ੍ਹਾਂ ਕਰਵਾਇਆ ਤੇ ਫਿਰ ਟਿਕਟ ਲੈ ਕੇ ਵੇਟਿੰਗ ਹਾਲ ਵੱਲ ਨੂੰ ਚੱਲ ਪਿਆ। ਅੱਧਾ ਘੰਟਾ ਇੰਤਜ਼ਾਰ ਕਰਨ ਤੋਂ ਬਾਅਦ ਜਦ ਫਲਾਈਟ ਦੀ ਅਨਾਉਂਸਮੈਂਟ ਹੋਣ ਲੱਗੀ ਤਾਂ ਕਰਮਾ ਵੀ ਬਾਕੀ ਸਭ ਦੇ ਨਾਲ ਉੱਠ ਕੇ ਜਹਾਜ਼ ਵੱਲ ਨੂੰ ਚੱਲ ਪਿਆ। ਜਦ ਕਰਮਾ ਜਹਾਜ਼ 'ਚ ਆ ਕੇ ਆਪਣੀ ਸੀਟ 'ਤੇ ਬੈਠਾ ਤਾਂ ਇੰਨੇ ਸਾਲਾਂ ਬਾਅਦ ਉਸਦੇ ਚਿਹਰੇ 'ਤੇ ਪਿੰਡ ਜਾਣ ਦੀ ਖੁਸ਼ੀ ਸਾਫ਼-ਸਾਫ਼ ਝਲਕ ਰਹੀ ਸੀ। ਫਿਰ ਕੁਝ ਦੇਰ ਬਾਅਦ ਯਾਤਰੀਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ। ਉਸ ਤੋਂ ਬਾਅਦ ਜਹਾਜ਼ ਹੌਲੀ-ਹੌਲੀ ਰਨਵੇ 'ਤੇ ਰੁੜਨ ਲੱਗਾ ਤੇ ਫਿਰ ਦੇਖਦੇ ਹੀ ਦੇਖਦੇ ਉਹ ਆਸਮਾਨ 'ਚ ਉਡਾਰੀ ਮਾਰਨ ਲੱਗ ਪਿਆ। ਕਰਮਾ ਬੈਠਾ ਤਾਂ ਚਾਹੇ ਜਹਾਜ਼ 'ਚ ਸੀ, ਪਰ ਉਸ ਦਾ ਮਨ ਤਾਂ ਕਦੋਂ ਦਾ ਆਪਣੇ ਘਰ ਪਹੁੰਚ ਚੁੱਕਾ ਸੀ। ਉਧਰ ਜਹਾਜ਼ ਉੱਡਦਾ ਹੋਇਆ ਆਪਣੀ ਮੰਜ਼ਿਲ ਵੱਲ ਵਧਦਾ ਰਿਹਾ। ਆਖਰ ਨੂੰ ਕਈ ਘੰਟਿਆਂ ਦਾ ਲੰਬਾ ਸਫ਼ਰ ਤੈਅ ਕਰਦੇ ਹੋਏ ਤੜਕੇ ਸਵੇਰੇ ਜਹਾਜ਼ ਜਦ ਦਿੱਲੀ ਏਅਰਪੋਰਟ 'ਤੇ ਉਤਰਿਆ ਤਾਂ ਕਰਮੇ ਨੇ ਆਪਣਾ ਸਮਾਨ ਚੁੱਕਿਆ ਤੇ ਬਾਕੀ ਯਾਤਰੀਆਂ ਨਾਲ ਬਾਹਰ ਵੱਲ ਨੂੰ ਚੱਲ ਪਿਆ। ਆਪਣਾ ਸਮਾਨ ਬੈਲਟ ਤੋਂ ਲੈਣ ਮਗਰੋਂ ਕਰਮੇ ਏਅਰਪੋਰਟ ਤੋਂ ਬਾਹਰ ਆਇਆ ਤਾਂ ਉਹ ਟੈਕਸੀ ਲੈ ਕੇ ਪੰਜਾਬ ਵੱਲ ਨੂੰ ਤੁਰ ਪਿਆ। ਸਰਦੀਆਂ ਦੀ ਰੁੱਤ ਹੋਣ ਕਰਕੇ ਬਾਹਰ ਧੁੰਦ ਛਾਈ ਹੋਈ ਸੀ। ਰਸਤੇ 'ਚ ਭੁੱਖ ਲੱਗਣ 'ਤੇ ਕਰਮੇ ਹੁਣਾਂ ਨੇ ਇੱਕ ਢਾਬੇ ਤੋਂ ਰੋਟੀ ਪਾਣੀ ਖਾਧਾ ਤੇ ਫਿਰ ਉਹ ਆਪਣੇ ਰਸਤੇ ਚੱਲ ਪਏ। ਕਈ ਘੰਟਿਆਂ ਦਾ ਲੰਬਾ ਸਫ਼ਰ ਤੈਅ ਕਰਦੇ ਹੋਏ ਜਦ ਉਹ ਕਰਮੇ ਦੇ ਪਿੰਡ 'ਤੇ ਪਹੁੰਚੇ ਤਾਂ ਗੱਡੀ ਹਵੇਲੀ ਦੇ ਦਰਵਾਜ਼ੇ ਮੂਹਰੇ ਆ ਕੇ ਰੁਕੀ। ਕਰਮਾ ਗੱਡੀ 'ਚੋਂ ਉਤਰਿਆ ਤੇ ਆਪਣੇ ਆਸੇ-ਪਾਸੇ ਦੇਖਣ ਲੱਗਾ।
ਪਿੰਡ ਦਾ ਮਾਹੌਲ ਹੁਣ ਪਹਿਲਾਂ ਨਾਲੋਂ ਥੋੜ੍ਹਾ ਉਸ ਨੂੰ ਬਦਲਿਆ ਹੋਇਆ ਲੱਗ ਰਿਹਾ ਸੀ। ਫਿਰ ਉਸਨੇ ਗੱਡੀ 'ਚੋਂ ਆਪਣਾ ਸਾਰਾ ਸਮਾਨ ਉਤਾਰਿਆ ਤੇ ਟੈਕਸੀ ਵਾਲੇ ਨੂੰ ਪੈਸੇ ਦਿੱਤੇ ਤਾਂ ਉਹ ਵੀ ਆਪਣੇ ਰਾਹ ਚਲਾ ਗਿਆ। ਕਰਮੇ ਨੇ ਹਵੇਲੀ ਦਾ ਦਰਵਾਜ਼ਾ, ਛੋਟਾ ਦਰਵਾਜ਼ਾ ਖੋਲ੍ਹਿਆ ਤੇ ਉਹ ਅੰਦਰ ਆਇਆ ਤਾਂ ਦੇਖਿਆ ਜਰਨੈਲ ਆਪ ਡੰਗਰਾਂ ਦੁਆਲੇ ਲੱਗਾ ਹੋਇਆ ਸੀ। ਉਹਨੂੰ ਕੰਮ ਕਰਦਾ ਹੋਇਆ ਦੇਖ ਕੇ ਕਰਮਾ ਕਹਿਣ ਲੱਗਾ, ਸੂਬੇਦਾਰ ਸਾਹਿਬ, ਇਹ ਭਲਾ ਕਰਮੇ ਦਾ ਘਰ ਆ? ਜਰਨੈਲ ਬਿਨਾਂ ਉਸੇ ਵੱਲ ਦੇਖ ਕੇ ਕਹਿਣ ਲੱਗਾ, ਹਾਂ ਭਾਈ, ਉਸ ਦਾ ਹੀ ਘਰ ਆ, ਪਰ ਤੁਸੀਂ ਕੌਣ ਹੋ ਤੇ ਕਿਸ ਨੂੰ ਮਿਲਣਾ ਆ? ਕਰਮਾ, ਵੀਰੇ, ਤੁਸੀਂ ਮੈਨੂੰ ਪਹਿਚਾਣਿਆ ਨਹੀਂ? ਮੈਂ ਆ ਤੁਹਾਡਾ ਕਰਮਾ। ਜਰਨੈਲ ਨੇ ਫਿਰ ਜਦ ਕਰਮੇ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਿਆ ਤਾਂ ਉਹ ਖੁਸ਼ ਹੁੰਦੇ ਹੋਏ ਕਹਿਣ ਲੱਗਾ, ਕਰਮਿਆ ਤੂੰ ਉਹ ਪਹਿਚਾਣਿਆ ਕਿੱਦਾਂ ਜਾਏਗਾ? ਤੂੰ ਤਾਂ ਸੂਟ ਬੂਟ ਪਾ ਕੇ ਪੂਰਾ ਬਲੈਤੀ ਬਾਬੂ ਬਣਿਆ ਫਿਰਦਾ ਆ। ਕਹਿ ਕੇ ਉਸਨੇ ਘੁੱਟ ਕੇ ਕਰਮੇ ਨੂੰ ਆਪਣੇ ਸੀਨੇ ਨਾਲ ਲਗਾਉਂਦੇ ਹੋਏ ਕਹਿਣ ਲੱਗਾ, ਉਹ ਬੱਲੇ, ਆਖਿਰ ਮੇਰਾ ਵੀਰ ਆ ਹੀ ਗਿਆ ਆ। ਉਹ ਤੂੰ ਤਾਂ ਯਾਰ ਸਾਨੂੰ ਬੜਾ ਹੀ ਇੰਤਜ਼ਾਰ ਕਰਵਾਇਆ ਬਈ, ਜੇ ਤੂੰ ਹੋਰ ਕੁਝ ਮਹੀਨੇ ਨਾ ਆਉਂਦਾ ਨਾ ਤਾਂ ਤੇਰੀ ਭਾਬੀ ਤਾਂ ਮੈਨੂੰ ਹੀ ਤੇਰੇ ਕੋਲ ਭੇਜਣ ਵਾਲੀ ਸੀ। ਉਹ ਚੱਲ ਹੁਣ ਤੂੰ ਆਪਣੇ ਘਰ ਆ ਗਿਆ ਨਾ ਯਾਰ, ਐਵੇਂ ਮਨ ਜਿਹਾ ਹੌਲਾ ਨਾ ਕਰ। ਜਰਨੈਲ ਕਰਮੇ ਦੇ ਹੰਝੂ ਸਾਫ਼ ਕਰਦਾ ਹੋਇਆ ਕਹਿਣ ਲੱਗਾ, ਚੱਲ ਆ ਜਾ ਆਪਾਂ ਅੰਦਰ ਚਲੀਏ, ਸਾਰਿਆਂ ਦੇ ਚਿਹਰੇ ਦੇਖੀਂ ਤੈਨੂੰ ਦੇਖ ਕੇ ਕਿਵੇਂ ਫੁੱਲ ਵਾਂਗੂ ਖਿੜ ਜਾਣੇ ਆ। ਫਿਰ ਜਦੋਂ ਉਹ ਦੋਵੇਂ ਜਣੇ ਹਵੇਲੀ ਦੇ ਅੰਦਰ ਗਏ ਤਾਂ ਰੇਸ਼ਮ ਮੰਜੇ ਤੇ ਕੜਾਹੀਏ 'ਚ ਅੱਗ ਦੇ ਮੂਹਰੇ ਬੈਠੀ ਬਾਣੀ ਦੀਆਂ ਗੁੱਤਾਂ ਕਰ ਰਹੀ ਸੀ। ਰਾਣੋ ਵੀ ਉਸ ਦੇ ਕੋਲ ਬੈਠੀ ਕੋਟੀ ਬੁਣ ਰਹੀ ਸੀ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।